ਸਰਦਾਰ ਬੰਦਾ ਆ, ਟਿੱਕਾ ਲਾ ਲਿਆ ਵਾ, ਇੰਜ ਕਰ ਲਿਆ, ਇੰਜ ਕਰ ਲਿਆ। ਕਈਆਂ ਨੇ ਕਹਿਣਾ ਯਾਰ ਕਿਆ ਬਾਤ ਹੈ, ਚੱਕ ਦੇ ਫੱਟੇ ਲਿਆ ਦੇ ਹਨੇਰੀ, ਹਨਾ। ਤੇ ਕਈਆਂ ਨੇ ਮਗਰ ਕਹਿਣਾ ਮਾਂ ਹੀ ਪਤਾ ਨਹੀਂ ਕੀ ਕਰੀ ਜਾਂਦਾ ਪਿਆ, ਪਤਾ ਨਹੀਂ। ਇਹ ਲੁੱਕ ਨੂੰ ਮੈਨੂੰ ਦੋ ਕੁ ਸਾਲ ਹੀ ਹੋਏ ਆ ਬਾਈ।
ਅੱਛਾ।
ਮੈਂ ਤੁਹਾਨੂੰ, ਤੁਸੀਂ ਹੈਰਾਨ ਹੋਵੋਗੇ ਗੱਲ ਇਹ ਇਹ ਗੱਲ ਜਾਣ ਕੇ, ਦੋ ਸਾਲਾਂ ਦੇ ਵਿੱਚ ਬਾਈ ਅੱਜ ਸਾਢੇ ਛੇ ਲੱਖ ਫੋਲੋਵਰ ਆ ਮੇਰਾ। ਤੇ ਮੇਰੇ ਯਾਰ ਮੈਨੂੰ ਪਤਾ ਕੀ ਕਹਿੰਦੇ ਸੀ, ਇਹ ਫੇਕ ਆ।
ਹੂੰ
ਜਿਹੜੇ ਨਾਲ ਰੋਟੀਆਂ ਖਾਂਦੇ ਰਹੇ ਬਾਈ, ਉਹ ਮੈਨੂੰ ਉਹ ਕਿਸੇ ਨੂੰ ਆਪਾਂ ਨੂੰ ਪ੍ਰੂਫ ਕਰਨ ਦੀ ਲੋੜ ਨਹੀਂ ਹੁੰਦੀ, ਉਹ ਸਮਾਂ ਪ੍ਰੂਫ ਕਰਾਉਂਦਾ ਹੈ। ਜਦੋਂ ਮੈਂ ਰੀਲਾਂ ਬਣਾਉਂਦਾ ਸਾਂ, ਹੁਣ ਮੈਂ ਰੀਲਾਂ ਬਣਾਉਂਦਾ, ਹੁਣ ਮੈਂ ਰੀਲਾਂ ਪਾਉਂਦਾ, ਹੁਣ ਖੁਦ ਫੋਨ ਕਰਕੇ ਕਹਿੰਦੇ ਬਾਈ ਸਾਡੀ ਪ੍ਰਮੋਸ਼ਨ ਕਰ ਦੇ, ਤੇ ਆਪਾਂ ਸਿੱਧਾ ਜਵਾਬ ਦੇਈਦਾ ਫੇਕ ਹੈ ਸਭ ਕੁਝ ਬਾਈ, ਕੱਖ ਨਹੀਂ ਹੋਣਾ ਇੱਥੇ। ਅੱਜ ਜੇ Jassa Chauhan ਜੇ ਬੈਠਾ ਨਾ ਕਿਸੇ ਗੱਲ ਤੇ, ਤੇ ਮਿਹਨਤ ਨਾਲ ਬੈਠਾ, ਕੋਈ ਤੁੱਕੇ ਤੀਰ ਨਾਲ ਨਹੀਂ ਬੈਠਾ। ਮੇਰੇ ਫਾਦਰ ਸਾਹਿਬ ਇੱਕ ਇਸ ਤਰ੍ਹਾਂ ਦੀ ਮੇਰੀ ਬੈਕਬੋਨ ਸੀਗੇ, ਉਹ ਇੰਨਾ ਕੁ ਜ਼ਿਆਦਾ ਖੁਸ਼ ਹੁੰਦੇ ਸੀ ਨਾ ਜਦੋਂ ਕੋਈ ਮੇਰੀ ਰੀਲ ਆਉਣੀ ਜਾਂ ਕਿਸੇ ਡਾਇਰੈਕਟਰ ਦੀ ਕਾਲ ਆਉਣੀ, ਕਿਉਂਕਿ ਉਹ ਫਿਲਮਾਂ ਦੇ ਖੁਦ ਵੀ ਬੜੇ ਸ਼ੌਕੀਨ ਸੀ ਵੇਖਣ ਦੇ। ਤੇ ਮੈਨੂੰ ਮੇਰੇ ਬਾਪ ਦੀ ਇੰਨੀ ਕੁ ਜ਼ਿਆਦਾ ਸਪੋਰਟ ਰਹੀ ਕਿ ਮੈਨੂੰ ਲੋਕਾਂ ਦੀ ਪਰਵਾਹ ਹੋਣੀ ਬੰਦ ਹੋ ਗਈ। ਕਿ ਉਹਨਾਂ ਨੂੰ ਹਰ ਇੱਕ ਚੀਜ਼ ਦਾ ਹੁੰਦਾ ਕਿ ਮੇਰਾ ਪੁੱਤਰ ਕਾਮਯਾਬ ਹੋਵੇ, ਇਸੇ ਲਾਈਨ 'ਚ ਕਾਮਯਾਬ ਹੋਵੇ। ਪਰ ਜਦੋਂ ਮਹਾਰਾਜ ਨੇ ਕਾਮਯਾਬ ਕੀਤਾ ਤੇ ਸਾਡਾ ਬਾਪ ਹੀ ਤੁਰ ਗਿਆ। ਤੇ ਜੇ ਅੱਜ ਹੁੰਦੇ ਤੇ ਜਦੋਂ ਮੈਨੂੰ ਫਿਲਮ ਦੀ ਕਾਲ ਆਉਂਦੀ ਆ, ਕੋਈ ਗਾਣੇ ਦੀ ਕਾਲ ਆਉਂਦੀ ਆ, ਜਾਂ ਤੁਸੀਂ ਮੇਰੇ ਵੀਰ ਭਰਾ ਮੈਨੂੰ ਯਾਦ ਕਰਦੇ ਹੋ, ਉਹ ਖੁਸ਼ੀ ਵੱਖਰੀ ਹੋਣੀ ਸੀ। ਪਰ ਮੈਂ ਸਾਂਝੀ ਨਹੀਂ ਕਰ ਸਕਿਆ, ਮੈਂ ਇਸ ਚੀਜ਼ ਤੋਂ ਅਧੂਰਾ ਰਹਿ ਗਿਆ। ਮੈਂ ਮੇਰੀ ਛੋਟੀ ਜਿਹੀ ਫੈਮਿਲੀ ਆ, ਮੈਂ ਆ, ਮੇਰੀ ਮਦਰ ਆ ਤੇ ਮੇਰੀ ਵਾਈਫ ਆ ਤੇ ਮੇਰਾ ਬੇਟਾ ਆ।
ਹੂੰ ਅੱਛਾ।
ਮੈਂ ਵਿਆਹਿਆ ਬਾਈ, ਮੇਰਾ ਬੇਟਾ ਛੋਟਾ ਜਿਹਾ। ਉਹ ਸਾਡੇ ਬੇਟੇ ਨੇ ਸਾਡੀ ਰੌਣਕ ਲਾਈ ਘਰ ਦੀ, ਨਹੀਂ ਤੇ ਜਿਸ ਤਰ੍ਹਾਂ ਮੇਰਾ ਬਾਪ ਦਾ ਘਰ ਚੋਂ ਜਾਣਾ ਸੀ ਨਾ, ਅਸੀਂ ਸਾਰੇ ਟੁੱਟ ਗਏ ਸੀ ਬਾਈ। ਪਰ ਸਾਡੀ ਮਾਂ ਨੇ ਸਾਨੂੰ ਇੰਨਾ ਕੁ ਇਸ ਤਰ੍ਹਾਂ ਬੰਨ੍ਹ ਲਿਆ ਨਾ, ਅੱਜ ਤੱਕ ਹੁਣ ਸਾਨੂੰ ਇੱਕ ਸਾਲ ਹੋ ਚੱਲਿਆ, ਦਸੰਬਰ ਦੀ ਗੱਲ ਆ, ਅੱਜ ਤੱਕ ਸਾਨੂੰ ਮੇਰੀ ਮਾਂ ਨੇ ਇਹਨੂੰ ਇਹ ਨਹੀਂ ਫੀਲ ਹੋਣ ਦਿੱਤਾ ਕਿ ਤੁਹਾਡਾ ਪਿਓ ਸਿਰ ਤੇ ਨਹੀਂ ਹੈਗਾ। ਬਾਈ ਦੁੱਖ ਲੱਗਦਾ ਇਸ ਗੱਲ ਦਾ ਕਿ ਜਦੋਂ ਕਾਮਯਾਬ ਹੋਏ ਉਦੋਂ ਮਾਂ ਪਿਓ ਹੀ ਤੁਰ ਗਿਆ।
Jassa Chauhan ਬਾਈ, ਮੈਂ ਪਹਿਲਾਂ ਗੱਲ ਕੀਤੀ ਵੀ ਕਈ ਬੰਦੇ ਲਹਿਜੇ ਤੋਂ ਪਛਾਣੇ ਜਾਂਦੇ ਨੇ, ਕਈ ਆਪਣੀਆਂ ਭਾਸ਼ਾਵਾਂ ਤੋਂ ਪਛਾਣੇ ਜਾਂਦੇ ਨੇ। ਅੰਮ੍ਰਿਤਸਰ ਵਾਲੀ ਜਿਵੇਂ ਕਹਿ ਦਿੰਦੇ ਆ ਭਾਊਆਂ ਵਾਲੀ ਬੋਲੀ, ਬਾਈ ਆਪਣੀ ਪਰਸਨੈਲਿਟੀ ਤੋਂ ਪਛਾਣੇ ਜਾਂਦੇ ਨੇ। ਬਾਈ ਸਭ ਤੋਂ ਪਹਿਲਾਂ ਤੇ ਸਵਾਲ ਇਹ ਆ, ਜਾਂ ਸਾਡੀ ਰੁਚੀ ਕਹਿ ਸਕਦੇ ਹੋ, ਵੀ ਇਹ ਅਲੱਗ ਜਿਹੀ ਦਿੱਖ ਦੀ ਕੀ ਰਾਜ ਕੀ ਹੈ ਇਹਦਾ?
ਬਸ ਵੀਰੇ, ਜਦੋਂ ਆਪਾਂ ਕੋਈ ਵੀ ਕਿਸੇ ਚੀਜ਼ ਦਾ ਵੀ ਕੰਟੈਂਟ ਲੈ ਕੇ ਆਉਂਦੇ ਹਾਂ, ਬੜਾ ਸੋਚ ਕੇ ਕਰਨਾ ਪੈਂਦਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਪਬਲਿਕ, ਅੱਜ ਕੱਲ੍ਹ ਦੀ ਦੁਨੀਆ ਨਾ, ਤੇ ਕਿਸੇ ਨੂੰ ਬਦਨਾਮ ਕਰਨ ਲੱਗੇ ਛੱਡਦੀ ਨਹੀਂ ਆ। ਤੇ ਆਪਾਂ ਕੰਟੈਂਟ ਵੀ ਇਹ ਜਦੋਂ ਆਪਾਂ ਚੁਣਿਆ ਸੀਗਾ, ਇਸੇ ਇਸੇ ਚੀਜ਼ ਨੂੰ ਚੁਣਿਆ ਕਿ ਕਿਸੇ ਨੂੰ ਕੋਈ ਗਲਤ ਮੈਸੇਜ ਨਾ ਜਾਵੇ। ਬਟ ਜਦੋਂ ਇਹ ਕਿਰਦਾਰ ਚੁਣਿਆ, ਇਹਦੇ ਲੁੱਕ ਚੁਣੀ, ਮੈਨੂੰ ਖੁਦ ਨੂੰ ਇੰਨਾ ਇੰਨਾ ਪ੍ਰਾਊਡ ਸੀਗਾ ਕਿ ਜੇ ਮੈਂ ਕਿਸੇ ਵੀ ਆਪਣੇ ਧਰਮ ਨਾਲ ਧਰਮ ਨਾਲ ਬਿਲੋਂਗ ਕਰਦਾ ਕਿਸੇ ਵੀ, ਜਾਂ ਕੋਈ ਵੀ ਮੈਨੂੰ ਦੇਖਦਾ ਆ, ਤੇ ਕਿਸੇ ਨੂੰ ਇਹ ਨਾ ਲੱਗੇ ਕਿ ਕਿਸੇ ਦਾ ਨਿਰਾਦਰ ਕਰਦਾ ਆ। ਪਰ ਇਹ ਲੁੱਕ ਨੇ ਮੈਨੂੰ ਇੰਨਾ ਕੁ ਬਈ ਜ਼ਿਆਦਾ ਪਿਆਰ ਦਿੱਤਾ, ਜਸਪ੍ਰੀਤ ਤੋਂ Jassa Chauhan ਬਣਾਉਣ ਵਾਲਾ ਸਾਨੂੰ ਇਹ ਕਿਰਦਾਰ, ਮੇਰੀ ਇਹ ਲੁੱਕ ਆ, ਤੇ ਇਹ ਲੁੱਕ ਨੇ ਹੀ ਮੈਂ ਸਭ ਕੁਛ ਆ। ਇਹ ਲੁੱਕ ਨੇ ਮੈਨੂੰ ਇੱਥੋਂ ਤੱਕ ਲਿਆਂਦਾ ਆ, ਤੇ ਇਹ ਲੁੱਕ ਨੇ ਮੈਨੂੰ ਇੰਨਾ ਕੁ ਜ਼ਿਆਦਾ ਲੋਕਾਂ ਤੋਂ ਪਿਆਰ ਦਵਾਇਆ। ਅੱਜ ਲੋਕਾਂ ਲੋਕਾਂ ਦੇ ਸਾਹਮਣੇ ਆ, ਲੋਕੀ ਪਿਆਰ ਕਰਦੇ ਆ। ਤੇ ਇੱਕ ਮੇਰੀ ਸਰਦਾਰ ਦੀ ਲੁੱਕ ਆ, ਤੇ ਕਈ ਵਾਰੀ ਇੰਨਾ ਕੁ ਜ਼ਿਆਦਾ ਡਿਫਰੈਂਟ ਲੱਗਦਾ ਹੈ ਕਿ ਕੋਈ ਬੰਦੇ ਨੂੰ ਸਾਹਮਣੇ ਪਛਾਣ ਹੀ ਨਹੀਂ ਹੁੰਦੀ ਕਿ ਇਹ ਉਹ ਜੱਸਾ ਬਾਈ ਹੋਈ ਆ।
ਹੂੰ ਹੂੰ
ਹੁਣ ਆਪਾਂ ਜਦੋਂ ਆ ਵੀ ਰਹੇ ਸੀਗੇ, ਉਦੋਂ ਵੀ ਕਈਆਂ ਨੂੰ ਇਸ ਤਰ੍ਹਾਂ ਲੱਗਦਾ ਨਾ ਕਿ ਪਤਾ ਨਹੀਂ ਇਹ ਕੌਣ ਆ ਕੌਣ ਨਹੀਂ, ਪਰ ਜਦੋਂ ਆਪਾਂ ਇਸ ਤਰ੍ਹਾਂ ਤਿਆਰ ਹੁੰਦੇ ਆ, ਉਦੋਂ ਸਾਨੂੰ ਲੰਘਣਾ ਔਖਾ ਹੋ ਜਾਂਦਾ।
ਹੂੰ ਹੂੰ।
ਬਸ ਇਸ ਇਸ ਲੁੱਕ ਦਾ ਬਾਈ ਇਸ ਤਰ੍ਹਾਂ ਹੀ ਆ ਕਿ ਕੁਛ ਨਵਾਂ ਕਰਨ ਦਾ ਸੋਚਿਆ ਸੀ, ਉਹ ਸਾਡਾ ਸਿਰੇ ਚੜ੍ਹ ਗਿਆ।
ਅੱਛਾ ਬਾਈ, ਜਿਵੇਂ ਜਦੋਂ ਆਪਾਂ ਕੋਈ ਚੀਜ਼ ਦਾ ਐਕਸਪੈਰੀਮੈਂਟ ਕਰਦੇ ਹਾਂ ਤੇ ਉਹਨਾਂ ਰਾਹ ਦੇ ਵਿੱਚ ਥੋੜ੍ਹਾ ਜਿਹਾ ਰੋਕਣ ਵਾਲੇ ਬੜੇ ਹੁੰਦੇ ਨੇ, ਲੋਕ ਟੋਕਣ ਵਾਲੇ ਬਥੇਰੇ ਹੁੰਦੇ ਨੇ।
ਜੀ।
ਇੱਕ ਇੱਦਾਂ ਹੋ ਜਾਂਦਾ ਵੀ ਸਰਦਾਰ ਹੋ ਕੇ ਯਾਰ ਤੂੰ ਇੱਦਾਂ ਦਾ ਕੰਮ ਕਰੇਂਗਾ, ਬਥੇਰਾ ਕੁਝ ਆਉਂਦਾ ਹੈ।
ਹੂੰ ਹਾਂਜੀ।
ਇਹ ਇੱਦਾਂ ਦੀਆਂ ਚੀਜ਼ਾਂ ਨੂੰ ਕਿਵੇਂ ਡੀਲ ਕੀਤਾ ਪਹਿਲਾਂ ਤੇ?
ਪਹਿਲੀ ਗੱਲ ਤੇ ਬਾਈ, ਜਦੋਂ ਆਪਾਂ ਇਹ ਲੁੱਕ ਮੈਂ ਕ੍ਰੀਏਟ ਕਰਦਾ ਕੀਤੀ ਸੀ ਨਾ, ਜਦੋਂ ਜਿਹੜੇ ਨਾਲ ਬਹਿੰਦੇ ਸੀ ਨਾ ਬਾਈ, ਹੁਣ ਕਈ ਬੰਦੇ ਹੁੰਦੇ ਆ ਕਿ ਕਈ ਯਾਰੀ ਇਸ ਤਰ੍ਹਾਂ ਦੀ ਹੁੰਦੀ ਆ, ਆਪਾਂ ਯਾਰੀ ਦੀ ਗੱਲ ਕਰਦੇ ਆ, ਤੁਸੀਂ ਕਹਿੰਦੇ ਹੋ ਨਾ ਕਿਸ ਨੇ ਰੋਕਿਆ ਨਹੀਂ ਜਾਂ ਕੋਈ ਕਿਸ ਤਰ੍ਹਾਂ ਦੀ ਗੱਲ, ਸਭ ਤੋਂ ਮੇਨ ਚੀਜ਼ ਸਾਡੇ ਨਾਲ ਬਾਹਰ ਸਾਡੇ ਯਾਰ ਰਹਿੰਦੇ ਆ।
ਹੂੰ ਹੂੰ
ਉਹ ਕਈਆਂ ਨੇ ਕਹਿਣਾ ਯਾਰ ਕਿਆ ਬਾਤ ਹੈ, ਚੱਕ ਦੇ ਫੱਟੇ ਲਿਆ ਦੇ ਹਨੇਰੀ, ਹੈ ਨਾ, ਤੇ ਕਈਆਂ ਨੇ ਮਗਰ ਕਹਿਣਾ ਮਾਂ ਹੀ ਪਤਾ ਨਹੀਂ ਕੀ ਕਰੀ ਜਾਂਦਾ ਪਿਆ, ਪਤਾ ਨਹੀਂ ਵੱਖਰਾ ਹੀ ਇਹਨੇ ਚੁੱਕ ਲਿਆ ਕੰਮ, ਕੀ ਪਤਾ ਆਪਣਾ ਸਰਦਾਰ ਬੰਦਾ ਆ, ਟਿੱਕਾ ਲਾ ਲਿਆ ਵਾ, ਇੰਜ ਕਰ ਲਿਆ ਇੰਜ ਕਰ ਲਿਆ।
ਹੂੰ
ਚੰਦ ਬੰਦੇ ਸੀ ਬਾਈ ਜਿਨ੍ਹਾਂ ਨੇ ਘੁੱਟ ਕੇ ਗੁੱਟ ਫੜ ਕੇ ਰੱਖਿਆ ਕਿ ਹਨੇਰੀ ਲਿਆ ਦੇ, ਜੋ ਮਰਜ਼ੀ ਅਸੀਂ ਤੇਰੇ ਨਾਲ ਖੜੇ ਆ। ਪਰ ਜੇ ਇੱਕ ਚੀਜ਼ ਆ ਵੀਰੇ, ਮੈਂ ਜੇ ਇਹ ਚੀਜ਼ਾਂ ਸੋਚਣ ਲੱਗ ਪੈਂਦਾ ਨਾ ਕਿ ਹਾਂ ਜੀ ਕੋਈ ਨੈਗੇਟਿਵ ਬੰਦਾ ਮੇਰੇ ਬਾਰੇ ਕਿਸ ਤਰ੍ਹਾਂ ਕੀ ਨਹੀਂ, ਆਪਣਾ ਪੋਜ਼ੀਟਿਵ ਰੱਖੋ, ਲੋਕਾਂ ਨੂੰ ਸਾਈਡ ਕਰੋ, ਆਪਣਾ ਬੈਸਟ ਦਿਓ, ਲੋਕ ਤੁਹਾਡੇ ਆਪ ਖੁਦ ਆ ਕੇ ਤੁਹਾਨੂੰ ਕਹਿਣਗੇ ਕਿ ਬਾਈ ਵਾਕਈ ਸਹੀ ਆ। ਜੇ ਆਪਾਂ ਚੰਗਾ ਕਰਾਂਗੇ ਤੇ ਸਾਨੂੰ ਚੰਗੀ ਪ੍ਰਸ਼ੰਸਾ ਮਿਲੂਗੀ। ਹੁਣ ਇੰਨੇ ਤੁਸੀਂ ਦੇਖਦੇ ਹੀ ਹੋ ਕਈਆਂ ਦੇ ਕਿੰਨੇ ਕਿੰਨੇ ਰੀਲਾਂ ਹੁੰਦੀਆਂ ਆ ਕਿਹੜੇ ਜਿਹੜੇ ਗਲਤ ਚੱਲਦੇ ਆ, ਪਰ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਜੇ ਤੱਕ ਆਪਣਾ ਕੋਈ ਇਸ ਤਰ੍ਹਾਂ ਦਾ ਨਹੀਂ ਆ ਕਿ ਕਿਸੇ ਨੇ ਕੋਈ ਗਲਤ ਵੀਡੀਓ ਕੱਟ ਕੇ ਵੀ ਪਾਈ ਹੋਵੇ।
ਬਸ ਬਹੁਤ ਰੋਕਣ ਵਾਲੇ ਤਾਂ ਤੁਹਾਨੂੰ ਪਤਾ ਹਰ ਇੱਕ ਕੰਮ 'ਚ ਹੀ ਆ, ਬਟ ਆਪਣਾ ਅੱਗੇ ਚੱਲਣਾ ਚਾਹੀਦਾ, ਪਿੱਛੇ ਨਹੀਂ ਦੇਖਣਾ ਚਾਹੀਦਾ।
ਮਾਂ ਬਾਪ ਦਾ ਬੜਾ ਰੋਲ ਹੁੰਦਾ ਬਈ ਇਸ ਚੀਜ਼ ਦੇ ਵਿੱਚ। ਜਦੋਂ ਆਪਾਂ ਇੱਦਾਂ ਦੀਆਂ ਚੀਜ਼ਾਂ ਕਰਦੇ ਨੇ ਤੇ ਘਰਦਿਆਂ ਦੇ ਨਾ ਇੱਕ ਇੱਦਾਂ ਫਿਕਰ ਹੁੰਦੀ ਆ ਵੀ ਸਾਡਾ ਮੁੰਡਾ ਸਹੀ ਪਾਸੇ ਵੱਲ ਜਾਵੇ। ਕੋਈ ਨਾਲ ਦੇ ਗੁਆਂਢੀਆਂ ਦੇ ਵੀ ਗੱਲਾਂ ਸੁਣਨੀਆਂ ਵੀ ਤੁਹਾਡਾ ਮੁੰਡਾ ਤੇ ਇੱਦਾਂ ਕਰਦਾ ਫਿਰਦਾ ਹੈ। ਉਹ ਕਿੰਨੀ ਕੁ ਸਪੋਰਟ ਰਹੀ ਬਈ ਘਰਦਿਆਂ ਦੀ ਪਹਿਲਾਂ ਤੇ?
ਬਈ ਜਿਹੜੇ ਮੇਰੇ ਫਾਦਰ ਸਾਹਿਬ ਸੀਗੇ, ਮੇਰੇ ਫਾਦਰ ਸਾਹਿਬ ਹੁਣ ਦਸੰਬਰ 'ਚ ਉਹਨਾਂ ਦੀ ਡੈਥ ਹੋਈ ਹੈ। ਮੇਰੇ ਫਾਦਰ ਸਾਹਿਬ ਇੱਕ ਇਸ ਤਰ੍ਹਾਂ ਦੀ ਮੇਰੀ ਬੈਕਬੋਨ ਸੀਗੇ ਕਿ ਬਾ ਕੋਈ ਵੀ ਲਾ ਲਓ, ਕਿਸ ਤਰ੍ਹਾਂ ਵੀ ਲਾ ਲਓ, ਉਹ ਇੰਨਾ ਕੁ ਜ਼ਿਆਦਾ ਮੈਨੂੰ ਸਪੋਰਟ ਕਰਦੇ ਸੀ ਨਾ ਕਿ ਜੇ ਕੋਈ ਵੀ ਕੰਮ ਕਰਦਾ ਪਿਆ ਨਾ, ਮੇਰੇ ਫਾਦਰ ਸਾਹਿਬ ਐਸ ਜੀ ਪੀ ਸੀ ਦੇ ਮੁਲਾਜ਼ਮ ਸੀ, ਸ਼੍ਰੋਮਣੀ ਕਮੇਟੀ ਦੇ। ਅਸੀਂ ਗੁਰਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਉਹ ਇੰਨਾ ਕੁ ਜ਼ਿਆਦਾ ਖੁਸ਼ ਹੁੰਦੇ ਸੀ ਨਾ ਜਦੋਂ ਕੋਈ ਮੇਰੀ ਰੀਲ ਆਉਣੀ ਜਾਂ ਕਿਸੇ ਡਾਇਰੈਕਟਰ ਦੀ ਕਾਲ ਆਉਣੀ, ਕਿਉਂਕਿ ਉਹ ਫਿਲਮਾਂ ਦੇ ਖੁਦ ਵੀ ਬੜੇ ਸ਼ੌਕੀਨ ਸੀ ਵੇਖਣ ਦੇ। ਅਤੇ ਮੈਨੂੰ ਮੇਰੇ ਬਾਪ ਦੀ ਇੰਨੀ ਕੁ ਜ਼ਿਆਦਾ ਸਪੋਰਟ ਰਹੀ ਕਿ ਮੈਨੂੰ ਲੋਕਾਂ ਦੀ ਪਰਵਾਹ ਹੋਣੀ ਬੰਦ ਹੋ ਗਈ, ਕਿ ਜਦੋਂ ਪਿਓ ਹੀ ਨਾਲ ਖਲੋ ਗਿਆ ਫਿਰ ਪਿੱਛੇ ਕੀ ਰਹਿ ਗਿਆ। ਸਭ ਤੋਂ ਵੱਡੀ ਜਿਹੜੀ ਪਿਓ ਦੀ ਥਾਪੜਾ ਹੁੰਦੀ ਹੈ ਨਾ, ਉਹ ਬਾਈ ਸਾਰੇ ਸ਼ਿਕਵੇ ਕੱਢ ਦਿੰਦੀ ਹੈ।
ਸਿੱਧੂ ਬਾਈ ਦਾ ਗਾਣਾ ਆਇਆ, ਉਹਦੇ ਵਿੱਚ ਕਹਿੰਦੇ ਨੇ ਵੀ ਇੱਕ ਗੱਲ ਯਾਦ ਰੱਖੀ ਯਾਦ ਪੁੱਤਰਾ, ਆਹ ਬਾਪੂ ਤੇਰਾ ਬੜਾ ਆ ਪ੍ਰਾਊਡ ਤੇਰੇ ਤੇ।
ਹਾਂ, ਬਸ ਬਸ ਬਸ। ਮੈਂ ਕਹਿੰਦਾ ਉਹ ਮੇਰੇ ਫਾਦਰ ਸਾਹਿਬ ਇੰਨਾ ਕੁ ਜ਼ਿਆਦਾ ਹੁੰਦੇ ਸੀ, ਕੋਈ ਵੀ ਰੀਲ ਵੇਖਣੀ ਇੰਨੀ ਉਹਨਾਂ ਨੂੰ, ਮੈਂ ਇੱਕ ਆਪਾਂ ਦੇਖਦੇ ਨਾ ਸਾਈਡ ਤੋਂ ਖਲੋ ਕੇ, ਇੱਕ ਬੰਦੇ ਦੇ ਨਾ ਮਨ 'ਚ ਚਾਅ ਹੁੰਦਾ ਆ, ਇੱਕ ਹੁੰਦਾ ਕਿ ਨਹੀਂ ਮੇਰੇ ਫਾਦਰ ਸਾਹਿਬ ਅੱਜ ਇਸ ਟਾਈਮ 'ਤੇ ਜੇ ਹੁੰਦੇ ਇਸ ਟਾਈਮ 'ਤੇ, ਕਿਉਂਕਿ ਉਹਨਾਂ ਨੂੰ ਹਰ ਇੱਕ ਚੀਜ਼ ਦਾ ਹੁੰਦਾ ਕਿ ਮੇਰਾ ਪੁੱਤਰ ਕਾਮਯਾਬ ਹੋਵੇ, ਇਸੇ ਲਾਈਨ 'ਚ ਕਾਮਯਾਬ ਹੋਵੇ। ਪਰ ਜਦੋਂ ਮਹਾਰਾਜ ਨੇ ਕਾਮਯਾਬ ਕੀਤਾ ਤੇ ਸਾਡਾ ਬਾਪ ਹੀ ਤੁਰ ਗਿਆ। ਅਤੇ ਜੇ ਅੱਜ ਹੁੰਦੇ ਤੇ ਜਦੋਂ ਮੈਨੂੰ ਫਿਲਮ ਦੀ ਕਾਲ ਆਉਂਦੀ ਆ, ਕੋਈ ਗਾਣੇ ਦੀ ਕਾਲ ਆਉਂਦੀ ਆ, ਜਾਂ ਤੁਸੀਂ ਮੇਰੇ ਵੀਰ ਭਰਾ ਮੈਨੂੰ ਯਾਦ ਕਰਦੇ ਹੋ, ਉਹ ਖੁਸ਼ੀ ਵੱਖਰੀ ਹੋਣੀ ਸੀ। ਪਰ ਮੈਂ ਸਾਂਝੀ ਨਹੀਂ ਕਰ ਸਕਿਆ, ਮੈਂ ਇਸ ਚੀਜ਼ ਤੋਂ ਅਧੂਰਾ ਰਹਿ ਗਿਆ। ਮੈਂ ਆਪਣੇ ਕਈ ਚੀਜ਼ਾਂ ਹੁੰਦੀਆਂ ਕਿ ਨਹੀਂ ਬਾਪ ਨਾਲ ਸਾਂਝੀਆਂ ਕਰਨ ਵਾਲੀਆਂ ਹੁੰਦੀਆਂ, ਪਰ ਮੇਰੇ ਫਾਦਰ ਸਾਹਿਬ ਨੇ ਇੰਨਾ ਕੁ ਜ਼ਿਆਦਾ ਮੈਨੂੰ ਪਿਆਰ ਕੀਤਾ, ਇੰਨਾ ਕੁ ਜ਼ਿਆਦਾ ਸਪੋਰਟ ਕੀਤੀ ਕਿ ਮੈਨੂੰ ਮੇਰੇ ਕੰਮ ਤੋਂ ਉਹਨਾਂ ਕਦੀ ਨਹੀਂ ਰੋਕਿਆ। ਭਾਵੇਂ ਚਾਹੇ ਉਹ ਕਿਉਂਕਿ ਹਰ ਇੱਕ ਬਾਪ ਦੇ ਮਨ 'ਚ ਗੱਲ ਹੁੰਦੀ ਹੈ ਕਿ ਯਾਰ ਜੇ ਕੁਛ ਗਲਤ ਕਰੂਗਾ ਤਾਂ ਸਾਰੀ ਬਦਨਾਮੀ ਸਾਡੇ ਸਿਰ 'ਤੇ ਆਊਗੀ। ਪਰ ਆਪਾਂ ਵੀ ਉਹਦੀ ਪੂਰੀ ਲਾਜ ਰੱਖੀ, ਆਪਣੇ ਬਾਪ ਦੀ ਪੱਗ ਦੀ ਲਾਜ ਰੱਖੀ ਪੂਰੀ, ਅਤੇ ਮੇਰੇ ਪਿਓ ਨੇ ਵੀ ਮੈਨੂੰ ਪੂਰਾ ਸਾਥ ਦਿੱਤਾ। ਅੱਜ ਮੇਰੀ ਮਾਂ ਆ, ਮੇਰਾ ਪਿਓ ਵੀ ਉਹੀ ਹੈ ਅਤੇ ਮੇਰੀ ਮਾਂ ਵੀ ਉਹੀ ਹੈ, ਅਤੇ ਇੰਨਾ ਕੁ ਜ਼ਿਆਦਾ ਮੈਨੂੰ ਪਿਆਰ ਕਰਦੇ, ਇੰਨਾ ਕੁ ਜ਼ਿਆਦਾ ਮੈਨੂੰ ਸਪੋਰਟ ਕਰਦੇ ਆ। ਬਸ।
ਮਾਂ ਦੇ ਨਾਲ ਬਾਈ ਕਿੰਨ ਕਿੰਨਾ ਕੁ ਅਟੈਚਮੈਂਟ ਹੁੰਦੀ ਹੈ ਫਿਰ ਹੁਣ ਵੀ?
ਮਾਂ ਮਾਂ ਤੁਹਾਨੂੰ ਪਤ ਮਾਂ ਤਾਂ ਵੈਸੇ ਇੱਕ ਲਫ਼ਜ਼ ਹੀ ਇਸ ਤਰ੍ਹਾਂ ਦਾ ਆ ਕਿ ਜੇ ਆਪਾਂ ਕਿਸੇ ਨੂੰ ਕੁਛ, ਇੱਕ ਮਾਂ ਲਫ਼ਜ਼ ਇਸ ਤਰ੍ਹਾਂ ਦਾ ਆ ਕਿ ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਸਾਨੂੰ ਕੀ ਚਾਹੀਦਾ ਆ।
ਉਹ ਬਿਨ ਦੱਸਿਆ ਹੀ ਪਤਾ ਚਿਹਰਾ ਦੱਸ ਦਿੰਦਾ ਵਾ। ਹੁਣ ਕਿਸੇ ਵੇਲੇ ਬਈ ਆਪਾਂ ਬੈਠੇ ਹੁੰਦੇ ਆ, ਮੈਂ ਮੇਰੀ ਛੋਟੀ ਜਿਹੀ ਫੈਮਿਲੀ ਆ, ਮੈਂ ਆ, ਮੇਰੀ ਮਦਰ ਆ ਤੇ ਮੇਰੀ ਵਾਈਫ ਆ ਤੇ ਮੇਰਾ ਬੇਟਾ ਆ।
ਹੂੰ।
ਮੈਂ ਵਿਆਹਿਆ ਬਈ, ਮੇਰਾ ਬੇਟਾ ਛੋਟਾ ਜਿਹਾ।
ਅੱਛਾ।
ਉਹ ਸਾਡੇ ਬੇਟੇ ਨੇ ਸਾਡੀ ਰੌਣਕ ਲਾਈ ਘਰ ਦੀ ਨਹੀਂ, ਤੇ ਜਿਸ ਤਰ੍ਹਾਂ ਮੇਰਾ ਬਾਪ ਦਾ ਘਰ ਚੋਂ ਜਾਣਾ ਸੀ ਨਾ, ਅਸੀਂ ਸਾਰੇ ਟੁੱਟ ਗਏ ਸੀ ਬਾਈ। ਪਰ ਸਾਡੀ ਮਾਂ ਨੇ ਸਾਨੂੰ ਇੰਨਾ ਕੁ ਇਸ ਤਰ੍ਹਾਂ ਬੰਨ੍ਹ ਲਿਆ ਨਾ, ਅੱਜ ਤੱਕ ਹੁਣ ਸਾਨੂੰ ਇੱਕ ਸਾਲ ਹੋ ਚੱਲਿਆ, ਦਸੰਬਰ ਦੀ ਗੱਲ ਆ, ਅੱਜ ਤੱਕ ਸਾਨੂੰ ਮੇਰੀ ਮਾਂ ਨੇ ਇਹਨੂੰ ਇਹ ਨਹੀਂ ਫੀਲ ਹੋਣ ਦਿੱਤਾ ਕਿ ਤੁਹਾਡਾ ਪਿਓ ਸਿਰ ਤੇ ਨਹੀਂ ਹੈਗਾ। ਬਈ ਦੁੱਖ ਲੱਗਦਾ ਇਸ ਗੱਲ ਦਾ ਕਿ ਜਦੋਂ ਕਾਮਯਾਬ ਹੋਏ ਉਦੋਂ ਮਾਂ ਪਿਓ ਹੀ ਤੁਰ ਗਿਆ। ਬਾਕੀ ਚਲੋ ਉਹਦਾ ਨਿਆਂ ਹੈ, ਕੀ ਕਰ ਸਕਦੇ ਆ, ਕੀ ਕਰ ਸਕਦੇ ਆ।
ਕੋਈ ਗੱਲ ਨਹੀਂ ਬਈ, ਹੌਸਲਾ ਰੱਖੋ। ਉਹ ਕਹਿੰਦੇ ਹੁੰਦੇ ਨੇ ਵੀ ਜਦੋਂ ਤੁਸੀਂ ਇੱਕ ਪਿਓ ਦੇ ਪੁ- ਅਹ ਪੁੱਤ ਦੇ ਪਿਓ ਬਣ ਜਾਂਦੇ ਹੋ ਤਾਂ ਫਿਰ ਉਹ ਤੁਸੀਂ ਉਹਦੇ 'ਚ ਖੁਸ਼ੀਆਂ ਵੇਖ ਸਕਦੇ ਹੋ ਨੇ ਆਪਣੀਆਂ।
ਬਸ ਬਿਲਕੁਲ ਬਿਲਕੁਲ
ਆਪਣੇ ਬੱਚਿਆਂ ਦੇ ਨਾਲ ਬਈ ਕੀ ਕਿੰਨਾ ਕੁ ਕਨੈਕਸ਼ਨ ਆ ਤੁਹਾਡਾ?
ਬਈ ਮੈਂ ਬਹੁ ਉਹੀ ਚੀਜ਼ ਹੈ ਨਾ ਕਿ ਅ, ਕਈ ਚੀਜ਼ਾਂ ਬਾਅਦ ਚ ਪਤਾ ਲੱਗਦੀਆਂ, ਜਦੋਂ ਬਾਪ ਕਹਿੰਦਾ ਨਾ ਕਿ ਜਦੋਂ ਤੂੰ ਵਿਆਹੇਂਗਾ, ਤੇਰੇ ਘਰ ਬੇਟਾ ਹੋਊਗਾ, ਫਿਰ ਤੈਨੂੰ ਪਤਾ ਲੱਗੂਗਾ ਕਿ ਮੈਂ ਤੇਰੀ ਫਿਕਰ ਕਰਦਾ, ਤੂੰ ਘਰਾਂ ਨੂੰ ਰਾਤ ਨੂੰ ਲੇਟ ਆਉਣਾ, ਫਿਰ ਉਸ ਦਿਨ ਤੈਨੂੰ ਪਤਾ ਲੱਗਾ ਕਿ ਮੈਂ ਤੈਨੂੰ ਕਿਉਂ ਟੋਕਦਾ।
ਹੂੰ।
ਅੱਜ ਗੱਲ ਸਹੀ ਹੈ ਬਾਈ। ਹੁਣ ਜਦੋਂ ਘਰੇ ਫੈਮਿਲੀ ਵੇਟ ਕਰਦੀ ਹੁੰਦੀ ਹੈ ਨਾ ਕਿ ਜਦੋਂ ਫੋਨ ਆਉਂਦਾ, ਫਿਰ ਆਪ ਨੂੰ ਖਿੱਚ ਹੁੰਦੀ ਕਿ ਯਾਰ ਟਾਈਮ ਸਿਰ ਘਰ ਚੱਲ ਜਾਈਏ। ਉਦੋਂ ਅਸੀਂ ਖਿੱਚਦੇ ਹਾਂ ਬਾਈ, ਉਦੋਂ ਸਾਨੂੰ ਕਦਰ ਘੱਟ ਹੁੰਦੀ ਹੈ। ਮੈਂ ਆਪਣੇ ਆਪ ਤੇ ਕਹਿੰਦਾ ਆ, ਜਦੋਂ ਮੇਰਾ ਪਿਓ ਸੀ ਮੈਨੂੰ ਕਦਰ ਘੱਟ ਸੀ, ਪਿਆਰ ਮੈਂ ਬਹੁਤ ਕਰਦਾ ਸੀ ਆਪਣੇ ਪਿਓ ਨੂੰ। ਹੁਣ ਆਪਣੇ ਪੰਜਾਬੀ ਹੁੰਦੇ ਨਾ, ਗੱਲ ਨਾਲ ਘੁੱਟ ਕੇ ਲਾ ਨਹੀਂ ਸਕਦੇ, ਉਹ ਆਪਣਾ ਹੀ ਕੁਛ ਇਸ ਤਰ੍ਹਾਂ ਦਾ ਹੁੰਦਾ ਕਿ ਪਿਆਰ ਵਿਖਾਉਣ ਦਾ ਕੁਝ ਤਰੀਕਾ ਹੀ ਵੱਖਰਾ ਹੁੰਦਾ।
ਹੂੰ।
ਮੇਰਾ ਪਿਓ ਤੇ ਮੇਰਾ ਯਾਰ ਸੀ ਵੈਸੇ ਵੀ, ਕਦੀ ਉਹ ਬਾਪ ਵਾਲਾ ਰਿਹਾ ਹੀ ਨਹੀਂ ਹੈ। ਕੋਈ ਵੀ ਗੱਲ ਹੋਣੀ ਯਾਰਾਂ ਵਾਂਗੂ ਗੱਲ ਕਰਨੀ, ਪੂਰੀ ਸ਼ੇਅਰ ਕਰਨੀ, ਕੋਈ ਬੜਾ ਵਧੀਆ ਸੀ ਸਮਾਂ। ਚਲੋ ਮਾਲਕ ਅੱਗੇ ਵੀ ਵਧੀਆ ਸਮਾਂ ਲੈ ਕੇ ਜਾਊਗਾ।
ਹੂੰ। ਬਈ ਜ਼ਿੰਦਗੀ ਨੂੰ ਅੱਗੇ ਤੋਰਿਆ ਜਿੱਦਾਂ ਤੁਸੀਂ, ਫਿਰ ਕਿੱਥੋਂ ਇਹ ਸਟਾਰਟ ਹੋਇਆ ਵੀ ਆਪਾਂ ਇਸ ਰੀਲਾਂ ਵਾਲੀ ਸਾਈਡ ਅੱਗੇ ਵੱਲ ਵਧੀਏ ਅਤੇ ਇਸ ਦੇ ਲਾਈਨ ਦੇ ਵਿੱਚ ਅੱਗੇ ਵੱਲ ਜਾਈਏ, ਇਸ ਦੇ ਵਿੱਚ ਕੁਝ ਆਪਣੀ ਜ਼ਿੰਦਗੀ ਬਣਾਈਏ, ਇਹ ਕਿਵੇਂ ਦਾ ਸੁਪਨਾ ਸੀਗਾ?
ਹੂੰ ਹੂੰ ਜੀ। ਬਈ ਸ਼ੁਰੂ ਤੋਂ ਮੈਂ ਕਲਾਕਾਰ ਬਣਨ ਦੀ, ਐਕਟਰ ਬਣਨ ਦੀ ਸੋਚਿਆ ਸੀਗਾ। ਮੈਂ ਥੀਏਟਰ ਵੀ ਕਰਦਾ ਰਿਹਾ। ਬਸ ਜਦੋਂ ਬਈ ਜ- ਅ, ਮੈਂ ਉਦੋਂ ਦਾ ਇਹ ਆਪਣਾ ਸਟਾਰਟ ਕੀਤਾ ਸੀ ਜਦੋਂ ਮੈਂ ਸਕੂਲ ਟਾਈਮ 'ਚ ਸੀ ਨਾ। ਮੈਂ ਸਕੂਲ ਟਾਈਮ 'ਚ ਕਵਾਲੀ ਕੀਤੀ, ਕਵਾਲੀ ਤੋਂ ਮੈਂ ਇੰਨਾ ਪਪੂਲਰ ਹੋਇਆ। ਉਦੋਂ ਨਾ ਮੇਰੀ ਹਲਕਾ ਜਿਹਾ ਟੱਚਅਪ ਆਇਆ ਸੀਗਾ ਇੱਕ ਫਕੀਰਾਂ ਵਾਲਾ। ਤੇ ਜਦੋਂ ਬਾਈ ਫੇਸਬੁੱਕ ਤੇ ਆਏ, ਫੇਸਬੁੱਕ ਤੇ ਇੰਨੀ ਗੱਲ ਬਣੀ ਨਹੀਂ, ਤੇ ਜਦੋਂ ਇੰਸਟਾਗ੍ਰਾਮ ਤੇ ਇਹ ਲੁੱਕ ਨੂੰ ਮੈਨੂੰ ਦੋ ਕੁ ਸਾਲ ਹੀ ਹੋਏ ਆ ਬਾਈ।
ਅੱਛਾ।
ਮੈਂ ਤੁਹਾਨੂੰ, ਤੁਸੀਂ ਹੈਰਾਨ ਹੋਵੋਗੇ ਗੱਲ ਇਹ ਇਹ ਗੱਲ ਜਾਣ ਕੇ, ਦੋ ਸਾਲਾਂ ਦੇ ਵਿੱਚ ਬਾਈ ਅੱਜ ਸਾਢੇ ਛੇ ਲੱਖ ਫੋਲੋਵਰ ਹੈ ਮੇਰਾ। ਤੇ ਮੇਰੇ ਯਾਰ ਮੈਨੂੰ ਪਤਾ ਕੀ ਕਹਿੰਦੇ ਸੀ? ਇਹ ਫੇਕ ਆ।
ਜਿਹੜੇ ਨਾਲ ਰੋਟੀਆਂ ਖਾਂਦੇ ਰਹੇ ਬਾਈ, ਉਹ ਮੈਨੂੰ ਉਹ ਕਿਸੇ ਨੂੰ ਆਪਾਂ ਨੂੰ ਪ੍ਰੂਫ ਕਰਨ ਦੀ ਲੋੜ ਨਹੀਂ ਹੁੰਦੀ, ਉਹ ਸਮਾਂ ਪ੍ਰੂਫ ਕਰਾਉਂਦਾ ਹੈ। ਜਦੋਂ ਮੈਂ ਰੀਲਾਂ ਬਣਾਉਂਦਾ ਸਾਂ, ਹੁਣ ਮੈਂ ਰੀਲਾਂ ਬਣਾਉਂਦਾ, ਹੁਣ ਮੈਂ ਰੀਲਾਂ ਪਾਉਂਦਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ। ਹੁਣ ਖੁਦ ਫੋਨ ਕਰਕੇ ਕਹਿੰਦੇ ਬਾਈ ਸਾਡੀ ਪ੍ਰਮੋਸ਼ਨ ਕਰ ਦੇ, ਤੇ ਆਪਾਂ ਸਿੱਧਾ ਜਵਾਬ ਦੇਈਦਾ ਫੇਕ ਹੈ ਸਭ ਕੁਝ ਬਾਈ, ਕੱਖ ਨਹੀਂ ਹੋਣਾ ਇੱਥੇ, ਉਹਦੇ ਤੇ ਕਰੋ ਜਿਹਦੇ ਤੇ ਓਰੀਜਨਲ ਹੈ ਸਭ ਕੁਝ।
ਤੁਹਾਡੀਆਂ ਗੱਲਾਂ ਤੋਂ ਨਾ ਇੱਕ ਗਾਣਾ ਚੇਤਾ ਆਇਆ ਮੈਨੂੰ, ਸਿੱਧੂ ਬਾਈ ਦਾ ਗਾਣਾ, ਕਹਿੰਦਾ ਆ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਨਹੀਂ ਮੈਂ ਅੰਮ੍ਰਿਤਸਰ ਆਉਣ ਲਾਤੇ।
ਹਾਂ, ਇਸ ਤਰ੍ਹਾਂ ਹੀ ਆ ਬਾਈ। ਪਤਾ ਕੀ ਹੈ, ਜਦੋਂ ਆਪਾਂ ਨਵੀਂ ਨਵੀਂ ਚੀਜ਼ ਕਰਦੇ ਆ ਨਾ, ਉਦੋਂ ਹਰ ਇੱਕ ਨੂੰ ਸ਼ੱਕ ਹੁੰਦਾ ਕਿ ਨਹੀਂ ਇਹ ਯਾਰ ਇੰਨੀ ਜਲਦੀ ਨਹੀਂ ਕੁਝ ਹੋ ਸਕਦਾ।
ਹੂੰ
ਬਾਈ ਜਿਹਦੇ 'ਚ ਜਜ਼ਬਾ ਹੋਵੇ ਨਾ ਕਰਨ ਦਾ, ਸਭ ਕੁਝ ਕਰ ਲੈਂਦਾ। ਲੋਕ ਤਾਂ ਅਸਮਾਨ ਥੱਲੇ ਲਾਹ ਲੈਂਦੇ ਆ, ਕਿਉਂ ਨਹੀਂ ਲਾਉਂਦੇ?
ਹੂੰ
ਅਸਮਾਨ ਉਹ ਨਹੀਂ ਥੱਲੇ ਅਸਮਾਨ ਥੱਲੇ ਲਾਹ ਲੈਣਾ। ਇਹ ਗੱਲਾਂ ਕੁਛ ਕਰਕੇ ਵਹਾਣਾ ਨਾ, ਇਹ ਵੀ ਅਸਮਾਨ ਲਾਹਣ ਦੇ ਬਰਾਬਰ ਹੀ ਹੁੰਦਾ। ਅੱਜ ਜੇ Jassa Chauhan ਜੇ ਬੈਠਾ ਨਾ ਕਿਸੇ ਗੱਲ ਤੇ, ਤੇ ਮਿਹਨਤ ਨਾਲ ਬੈਠਾ, ਕੋਈ ਤੁੱਕੇ ਤੀਰ ਨਾਲ ਨਹੀਂ ਬੈਠਾ। ਮੈਨੂੰ ਕੋਈ ਕੋਈ ਹੰਕਾਰ ਕਹਿਣਗੇ, ਕੋਈ ਕੁਛ ਕਹਿਣਗੇ, ਮੈਨੂੰ ਮਾਣ ਹੈ ਆਪਣੇ ਤੇ, ਮੈਂ ਮਾਣ ਕਰਦਾ ਆ। ਮੈਂ ਮਿਹਨਤ ਨਾਲ ਅੱਗੇ ਆਇਆ, ਮੈਂ ਕੋਈ ਤੁੱਕੇ ਤੀਰ ਨਾਲ ਨਹੀਂ ਆਇਆ। ਜੇ ਅੱਜ ਮੈਨੂੰ ਕੋਈ ਪਿੱਛੇ ਸੁੱਟਣ ਦੀ ਸੋਚੂਗਾ ਨਾ, ਮੈਂ ਫੇਰ ਅੱਗੇ ਆ ਜਾਊਂਗਾ, ਕਿਉਂਕਿ ਮੇਰੇ ਮੇਰੇ ਪੱਲੇ ਮਿਹਨਤ ਹੈਗੀ ਆ। ਮਿਹਨਤ ਨਾਲ ਅੱਗੇ ਆਉਣ ਵਾਲੇ ਕਦੀ ਹਟਦੇ ਨਹੀਂ ਪਿੱਛੇ ਬਾਈ।
ਗੱਲਾਂ ਤੋਂ ਬਈ ਇਹ ਪਤਾ ਲੱਗਦਾ ਵਾ। ਇੱਕ ਪਿੱਛੇ ਜੀ ਮਹਿਰੋਂ ਸਾਹਿਬ ਦੀ ਵੀਡੀਓ ਦੇਖ ਰਹੇ ਸੀ, ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਕਰ ਰਿਹਾ ਮੈਂ, ਭਾਜੀ ਹੋਰਾਂ ਦੀ।
ਜੀ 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 ਜੀ
ਉਹ ਕਹਿੰਦੇ ਵੀ ਅਸੀਂ ਜਿਨ੍ਹਾਂ ਦੇ ਨਾਲ ਖੜੇ ਅੱਜ ਉਹ ਸਾਨੂੰ ਕਹੀ ਜਾ ਰਹੇ ਨੇ ਵੀ ਇਹ ਤੇ ਫੇਕ ਕੰਮ ਕਰ ਰਹੇ ਨੇ।
ਮੈਂ ਕਹਿੰਦਾ ਬਾਈ ਜਥੇਦਾਰ ਚਾਹੀਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗਾ ਚਾਹੀਦਾ, ਸਾਡਾ ਭਾਈ ਹੈ ਵੱਡਾ ਉਹ। ਉਹ ਉਹਦੇ ਕੰਮ ਕਰਨ ਦਾ ਤਰੀਕਾ, ਉਹਦੇ ਸੁਧਾਰਨ ਦਾ ਤਰੀਕਾ ਬਹੁਤ ਜ਼ਬਰਦਸਤ ਆ। ਉਹਦੇ ਦਿਲ 'ਚ ਦਰਦ ਆ ਪੰਜਾਬ ਪ੍ਰਤੀ, ਧੀਆਂ ਪ੍ਰਤੀ। ਜੋ ਕੰਮ ਹੋਏ ਆ ਨਾ, ਜਿਹੜੇ ਆ ਲੋਕ ਗਲਤ ਤੁਰੇ ਫਿਰਦੇ ਆ, ਜਿਹੜੇ ਬੱਚਿਆਂ ਨੂੰ ਬੱਚਿਆਂ ਨੂੰ ਨਹੀਂ ਛੱਡਦੇ। ਮੈਂ ਨਾ ਬਈ ਉਹਨਾਂ ਦੀ ਨਾ ਸਟੋਰੀ ਪਾਈ ਸੀ, ਮੈਂ ਕਿਸੇ ਨਾਲ ਗੱਲ ਸ਼ੇਅਰ ਨਹੀਂ ਕੀਤੀ। ਮੇਰੀ ਸਿਰਫ ਲੜਾਈ ਸੀਗੀ ਆਪਣੇ ਆਪ ਦੇ ਨਾਲ ਕਿ ਮੈਂ ਇਹ ਚੀਜ਼ ਵਾਪਸ ਲਿਆਉਣੀ ਆ। ਬਈ ਮੇਰਾ ਅਕਾਊਂਟ ਵੈਰੀਫਾਈਡ ਆ, ਹਨਾ, ਮੇਰਾ ਅਕਾਊਂਟ ਵੈਰੀਫਾਈਡ ਆ, ਤੇ ਮੈਂ ਕੀ ਦੇਖਦਾ ਪਿਆ, ਤੁਸੀਂ ਸੋਚ ਕੇ ਵੀ ਹੈਰਾਨ ਹੋਵੋਗੇ, ਮੇਰਾ ਅਕਾਊਂਟ ਵੈਰੀਫਾਈਡ ਤੋਂ ਬਲੂ ਟਿਕ ਉੱਡ ਗਈ। ਮੈਂ ਮਹਿਰੋਂ ਸਾਹਿਬ ਦੀ ਸਟੋਰੀ ਪਾਈ ਆ, ਅੱਧੇ ਘੰਟੇ ਬਾਅਦ ਮੇਰਾ ਅਕਾਊਂਟ ਤੋਂ ਵੈਰੀਫਾਈਡ ਦੀ ਬਲੂ ਟਿਕ ਉੱਡ ਗਈ। ਮੈਂ ਪਰੇਸ਼ਾਨ ਹੋ ਗਿਆ ਸੋਚ ਕੇ, ਮੈਂ ਕਿਹਾ ਇਹ ਕੀ ਚੀਜ਼ ਹੋ ਗਈ। ਫਿਰ ਮੈਨੂੰ ਮੇਲ ਆਂਦੀ ਹੈ ਬਾਈ ਇੱਕ ਕਿ ਤੁਸੀਂ ਜਿਹੜੇ ਭੜਕਾਊ, ਹੁਣ ਮਹਿਰੋਂ ਸਾਹਿਬ ਦਾ ਅਕਾਊਂਟ ਹੀ ਹੈ ਬੰਦ ਕਰਤਾ ਭਾਰਤ ਸਰਕਾਰ ਨੇ, ਤੁਸੀਂ ਜਿਹੜੇ ਭੜਕਾਊ ਬੰਦਿਆਂ ਦੀ ਸਪੋਰਟ ਕਰਦੇ ਹੋ, ਤੁਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਹੋ, ਅਸੀਂ ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦੇ।
ਚਲੋ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਮੈਂ ਵੀ ਉਹਨਾਂ ਦੀ ਆਪਣਾ ਕੀਤਾ, ਦੁਬਾਰਾ ਕੀਤੀ। ਚਲੋ ਮੈਂ ਕਿਉਂਕਿ ਮੇਰੀ ਤਾਂ ਉਹੀ ਗੱਲ ਹੋ ਗਈ ਨਾ ਭਾਜੀ, ਮਿਹਨਤ ਕਦੀ ਖਾਲੀ ਨਹੀਂ ਜਾਂਦੀ। ਮੇਰੀ ਮਿਹਨਤ ਸੀਗੀ, ਮੇਰੀ ਉਹ ਵਾਪਸ ਆ ਗਿਆ ਸਾਰਾ ਕੁਝ। ਅਕਾਊਂਟ ਹੈਕ ਹੋਣ ਦਾ ਵੀ ਬਾਈ ਬੜਾ ਬੜੀ ਵਾਰੀ ਸੋਚਿਆ ਆ। ਬਾਈ ਮੇਰਾ ਜਸਵਿੰਦਰ ਬੈਠਾ ਆ, ਮੇਰਾ ਮਾਮੇ ਦਾ ਬੇਟਾ ਵੀ ਮੇਰਾ ਅਕਾਊਂਟ ਵੀ ਹੈ ਮੈਨੇਜ ਕਰਦਾ ਵੀਰ। ਕਈ ਵਾਰੀ ਬਾਈ ਪਤਾ ਨਹੀਂ ਕਿੰਨੀ ਵਾਰੀ ਓ ਟੀ ਪੀ ਆਉਂਦੇ, ਤੁਹਾਡਾ ਅਕਾਊਂਟ ਚੇਂਜ ਹੁੰਦੇ ਆ। ਬਟ ਮੈਂ ਇਹ ਚੀਜ਼ ਕਹਿਣਾ ਚਾਹੁੰਦਾ, ਕਿਉਂ ਬਾਈ ਯਾਰ ਕਿਸੇ ਦੀ ਮਿਹਨਤ ਆ, ਆਪਾਂ ਕਿਸੇ ਦੀ ਮਿਹਨਤ ਨੂੰ ਆਪਣਾ ਮਸਾਲਾ ਕਿਉਂ ਬਣਾਉਂਦੇ ਪਏ ਆ? ਜੇ ਅਸੀਂ ਮੈਂ ਮਿਹਨਤ ਕਰਕੇ ਅੱਜ ਇੱਥੋਂ ਤੱਕ ਪਹੁੰਚੇ, ਯਾਰ ਤੁਸੀਂ ਵੀ ਮਿਹਨਤ ਕਰੋ। ਅਕਾਊਂਟ ਹੈਕ ਕਰਕੇ ਆ ਬਲੂ ਟਿਕ ਚੱਕ ਕੇ ਕੀ ਕਰ ਲੋਗੇ? ਕੁਝ ਨਹੀਂ ਕਰ ਸਕਦੇ। ਫਿਰ ਲੈ ਆਵਾਂਗੇ ਬਾਈ। ਜਿਹੜਾ ਉੱਠਿਆ ਹੀ ਮਿਹਨਤ ਨਾ ਹੋਵੇ, ਉਹਨੂੰ ਦੱਬ ਲੂਗਾ ਕੋਈ? ਕੋਈ ਨਹੀਂ ਦੱਬ ਸਕਦਾ। ਇਹੀ ਗੱਲ ਕਹਿਣਾ ਚਾਹਾਂਗਾ, ਹੱਥ ਜੋੜ ਕੇ ਬੇਨਤੀ ਆ, ਆ ਪੁੱਠੇ ਕੰਮਾਂ ਤੋਂ ਸਾਈਡ ਹੋਵੋ। ਜਿਹੜਾ ਕੋਈ ਮਿਹਨਤ ਕਰਦਾ ਉਹਦੀ ਸਪੋਰਟ ਕਰੋ। Jassa Chauhan ਹਰ ਇੱਕ ਦੀ ਸਪੋਰਟ ਕਰਦਾ ਆ, ਹਰ ਇੱਕ ਦੀ ਸਪੋਰਟ ਕਰਦਾ ਰਹੂਗਾ, ਕਿਉਂਕਿ ਬਾਈ ਬੜੇ ਧੱਕੇ ਖਾਦੇ ਆ। ਹਫਤਾ ਹਫਤਾ ਬਾਈ ਰਿਪਲਾਈ ਨਹੀਂ ਆਉਂਦਾ ਸੀ ਕਿਸੇ ਦਾ, ਜਦੋਂ ਅਸੀਂ ਕੁਛ ਨਹੀਂ ਸੀ।
ਨਹੀਂ, ਮੈਂ ਦੇਖਿਆ, ਮੈਂ ਤੁਹਾਨੂੰ ਇੱਕ ਮੈਸੇਜ ਪਾਇਆ, ਤੁਸੀਂ ਨਾਲ ਦੀ ਨਾਲ ਰਿਪਲਾਈ ਕੀਤਾ ਸਾਨੂੰ।
ਜੀ। ਪਤਾ ਕੀ ਹੈ ਬਾਈ, ਸਾਨੂੰ ਕਦਰ ਆ। ਜੇ ਇੱਕ ਚੀਜ਼ ਆ, ਹੁਣ ਆ ਵੀਰ ਮੈਨੂੰ ਦੱਸੂਗਾ ਕਿ ਹਾਂ ਵੀ ਯਾਰ ਜੱਸੇ ਵੀਰੇ, ਮੈਨੂੰ ਬਾਈ ਇਹਦੇ ਵਿੱਚ ਨਾ ਕੋਈ ਈਗੋ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਹਰ ਇੱਕ ਦਾ ਟਾਈਮ ਸ਼ਡਿਊਲ ਹੁੰਦਾ ਹਨਾ।
ਹੂੰ।
ਮੈਂ ਬਾਈ ਸ਼ੂਟ 'ਚ ਵੀ ਬਿਜ਼ੀ ਹੁੰਦਾ ਆ, ਗਾਣੇ ਦੇ ਸ਼ੂਟ ਚੱਲਦੇ ਆ, ਫਿਲਮਾਂ ਦੇ ਸ਼ੂਟ ਚੱਲਦੇ, ਬਿਜ਼ੀ ਹੋਈਦਾ। ਹੁਣ ਮੈਂ ਨਹੀਂ ਹਰ ਇੱਕ ਚੀਜ਼ ਦੇਖ ਸਕਦਾ। ਉਹ ਮੇਰਾ ਵੀਰ ਹੈ, ਮੇਰਾ ਅਕਾਊਂਟ ਦੇਖਦਾ, ਸਭ ਕੁਝ ਦੇਖਦਾ। ਹੁਣ ਕਈ ਚੀਜ਼ਾਂ ਤੇ ਮੈਂ ਰਿਪਲਾਈ ਨਹੀਂ ਕਰ ਪਾਉਂਦਾ, ਤੇ ਲੋਕੀ ਉਹਨੂੰ ਈਗੋ ਦਾ ਨਾਂ ਕਿਉਂ ਦੇ ਦਿੰਦੇ ਆ? ਯਾਰ ਉਹੀ ਬੰਦਾ ਆ ਜਿਹੜਾ ਹਰ ਇੱਕ ਮੈਸੇਜ ਚੈੱਕ ਕਰਕੇ ਰਿਪਲਾਈ ਕਰਦਾ ਆ। ਹੁਣ ਤੁਸੀਂ ਮੈਨੂੰ ਮੈਸੇਜ ਕੀਤਾ ਆ, ਤੁਹਾਡਾ ਰਿਪਲਾਈ ਮੈਂ ਕਿੰਨੀ ਦੇਰ 'ਚ ਕਰਤਾ?
ਘੰਟੇ ਦੇ ਵਿੱਚ ਹੀ ਆ ਗਿਆ ਸੀ।
ਵਿਦਇਨ ਹਾਂ ਇੰਨੇ ਚਿਰ 'ਚ, ਕਿਉਂਕਿ ਮੈਂ ਮੈਂ ਉਦੋਂ ਪੋਸੀਬਲ ਸੀਗਾ, ਮੈਂ ਆਪਣਾ ਅਕਾਊਂਟ ਚਲਾ ਰਿਹਾ ਸੀ।
ਹੂੰ।
ਹੁਣ ਉਹ ਮੈਨੂੰ ਕਹੂਗਾ ਵੀਰੇ ਯਾਰ ਲੋਕ ਤੇ ਇਸ ਤਰ੍ਹਾਂ ਦੇ ਮੈਸੇਜ ਵੀ ਕਰਦੇ ਆ ਕਿ ਯਾਰ ਉਹ Jassa Chauhan ਦੀ ਤੇ ਈਗੋ ਹੀ ਬੜੀ ਆ, ਉਹ ਚ ਤੇ ਆਕੜ ਬੜੀ।
ਹੂੰ।
ਕਿਉਂ ਯਾਰ ਬਾਈ?
ਬਈ ਆ ਜਾਂਦੀ ਆ ਆਕੜ ਤਾਂ।
ਬਾਈ ਆਕੜ ਪਤਾ ਕਦੋਂ ਆਉਂਦੀ ਆ? ਇਹਨੂੰ ਆਪਾਂ ਆਕੜ ਨਹੀਂ ਕਹਿ ਸਕਦੇ, ਇਹਨੂੰ ਆਪਾਂ ਮਾਣ ਕਹਿ ਸਕਦੇ ਆ ਜਿਸ ਨੇ ਮਿਹਨਤ ਕੀਤੀ ਆ।
ਨਹੀਂ, ਕਈ ਵਾਰ ਤੇ ਬੰਦਾ ਇਦਾਂ ਵੀ ਕਹਿੰਦਾ ਵੀ ਕੋਈ ਮੇਰੀ ਈਗੋ ਨੂੰ ਸੈਟੀਸਫਾਈ ਨਹੀਂ ਕਰ ਸਕਦਾ, ਵੀ ਇਹ ਮੇਰੀ ਈਗੋ ਹਰਟ ਹੁੰਦੀ ਹੈ ਇਦਾਂ ਕਰਨ ਦੇ ਨਾਲ।
ਹਾਂ ਹਾਂ ਉਹ ਪਤਾ ਕੀ ਹੁੰਦਾ, ਉਹ ਤੁਹਾਨੂੰ ਮੈਂ ਦੱਸਦਾ। ਤੁਹਾਨੂੰ ਮੈਂ ਇੱਕ ਗੱਲ ਕਹਿ ਕੇ ਹਟਿਆ ਕਿ ਮੈਂ ਬੜੇ ਲੋਕਾਂ ਨੂੰ ਮੈਸੇਜ ਕੀਤੇ, ਮੇਰਾ ਰਿਪਲਾਈ ਨਹੀਂ ਆਇਆ।
ਹੂੰ।
ਬਾਈ ਉਹ ਹੁੰਦੀ ਹੈ, ਉਹਨੂੰ ਈਗੋ ਕਹਿੰਦੇ ਆਪਾਂ। ਹੁਣ ਦੇਖ ਬਾਈ, ਮੈਂ ਇੱਕ ਸੱਚ ਇੱਕ ਸਾਫ਼ ਲਫ਼ਜ਼ ਕਹਿਣ ਲੱਗਿਆ ਆ, ਹਰ ਇੱਕ ਬੰਦਾ ਮੈਸੇਜ ਦੇਖਦਾ ਵਾ।
ਹੂੰ।
ਜਿਹੜਾ ਮਰਜ਼ੀ ਇਨਫਲੂਐਂਸਰ ਹੋਵੇ, ਭਾਵੇਂ ਮਿਲੀਅਨ ਫਾਲੋਅਰ ਹੋਣ, ਉਹਨੇ ਮੈਸੇਜ ਆਪਣੇ ਦੇਖਣੇ ਹੀ ਦੇਖਣੇ ਕਿ ਮੈਨੂੰ ਕੌਣ ਮੈਸੇਜ ਕਰਦਾ ਪਿਆ। ਤੇ ਬਾਈ ਮੈਸੇਜ ਦੇ ਵਿੱਚ ਸਭ ਕੁਝ ਆਉਂਦਾ ਹੀ ਆ। ਦਸ ਦਸ ਦਿਨ ਬਾਈ ਮੈਂ ਜਿਹੜੇ ਬੰਦਿਆਂ ਨੂੰ ਮੈਸੇਜ ਕਰਦਾ ਰਿਹਾ ਨਾ, ਤਰਲੇ ਕਰਦਾ ਰਿਹਾ, ਮੈਂ ਤਰਲੇ ਤਾਂ ਕੀਤੇ ਆ ਕਿ ਹਾਂ ਵੀ ਯਾਰ ਬਾਈ ਅਸੀਂ ਆਹ ਲਾਈਨ 'ਚ ਆ, ਅਸੀਂ ਐਕਟਿੰਗ ਕਰਦੇ ਆ, ਸਾਡਾ ਕੁਝ ਬਣ ਸਕਦਾ ਆ।
ਸੀਨ ਤੱਕ ਨਹੀਂ ਬਾਈ ਕਰਦੇ ਸੀ, ਤੁਸੀਂ ਉਹ ਚੀਜ਼ ਨੂੰ ਛੱਡੋ, ਸੀਨ ਤੱਕ ਨਹੀਂ ਹੁੰਦਾ ਸੀ। ਪਰ ਹੁਣ ਸਾਨੂੰ ਇਹ ਚੀਜ਼ ਦਾ ਪਤਾ ਹੈ ਨਾ ਕਿ ਉਹ ਦੁੱਖ ਉਹ ਮਹਿਸੂਸ ਕੀ ਹੁੰਦਾ ਹੈ ਜਦੋਂ ਕੋਈ ਇਸ ਤਰ੍ਹਾਂ ਨਹੀਂ ਕਰਦਾ।
ਇੱਕ ਗੱਲ ਮੈਂ ਤੁਹਾਡੀ ਇੱਥੇ ਰੋਕਦਾ, ਇਨਫਲੂਐਂਸਰਾਂ ਦੀ ਗੱਲ ਕੀਤੀ ਤੁਸੀਂ।
ਹਾਂਜੀ। ਜੀ
ਇਨਫਲੂਐਂਸਰ ਅੱਜ ਕੱਲ੍ਹ, ਚਲੋ ਆਪਾਂ ਗੱਲ ਕਰਦੇ ਪਏ ਹਾਂ ਇਨਫਲੂਐਂਸਰਾਂ ਦੀ, ਜਿਨ੍ਹਾਂ ਦੇ ਛੇ ਛੇ ਲੱਖ ਕਹਿ ਸਕਦੇ ਹਾਂ ਫੋਲੋਅਰ ਨੇ, ਸੱਤ ਲੱਖ ਦੋ ਸੌ ਕੇ ਹੋ ਗਿਆ, ਲੱਖ ਫੋਲੋਅਰ ਹੋ ਗਿਆ।
ਜੀ ਜੀ ਜੀ।
ਉਹ ਤੁਸੀਂ ਦੱਸੋ ਵੀ ਉਹ ਉਹਨਾਂ ਦੇ ਵਿੱਚ ਐਟੀਟਿਊਡ ਕਿਸ ਗੱਲ ਦਾ ਹੁੰਦਾ ਹੈ ਜਾਂ ਈਗੋ ਕਿਸ ਗੱਲ ਦੀ ਉਹ ਸੈਟਿਸਫਾਈ ਕਰ ਰਹੇ ਹੁੰਦੇ ਨੇ ਵੀ ਜਦੋਂ ਆਮ ਬੰਦਾ ਉਹਨਾਂ ਦੀਆਂ ਵੀਡੀਓਜ਼ ਲਾਈਕ ਕਰਦਾ ਹੈ। ਮੈਂ ਮੰਨ ਲਓ ਮੈਂ ਕਿਸੇ ਦੀ ਵੀਡੀਓ ਕਿਸੇ ਨੂੰ ਚਾਹੁੰਦਾ ਆ, ਵੀਡੀਓ ਲਾਈਕ ਕਰਦਾ ਉਸ ਬੰਦੇ ਦੀ, ਤੇ ਮੈਂ ਇਹ ਸੋਚਦਾ ਵੀ ਯਾਰ ਜੇ ਮੈਨੂੰ ਇੱਕ ਮਿੰਟ ਵਾਸਤੇ ਬੰਦਾ ਰਿਪਲਾਈ ਕਰ ਦੇ ਤੇ ਵੀ ਕਿੱਡੀ ਖੁਸ਼ੀ ਵਾਲੀ ਗੱਲ ਹੋਏਗੀ ਉਸ ਬੰਦੇ ਦੇ ਵਾਸਤੇ।
ਹੂੰ ਹੂੰ
ਪਰ ਆਪਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਦਾ ਮਾਹੌਲ ਦੇਖ ਰਹੇ ਹਾਂ ਵੀ ਇਨਫਲੂਐਂਸਰ ਅੱਜ ਕੱਲ੍ਹ ਆਪਦੇ ਆਪ ਨੂੰ ਸਟਾਰ ਕਹਿ ਰਹੇ ਨੇ।
ਸਟਾਰ ਤੇ ਮੈਂ ਜਿਹੜਾ ਸਟਾਰ ਸ਼ਬਦ ਹੈ ਨਾ ਵੀਰੇ, ਸਟਾਰ ਕਈ ਬੰਦੇ ਹੈਗੇ ਆ ਜਿਹੜੇ ਕਹਿੰਦੇ ਕਿ ਅਸੀਂ ਸਟਾਰ ਆ।
ਹੂੰ
ਸਟਾਰ ਬਣਾਇਆ ਕਿਹਨੇ ਆ? ਪਬਲਿਕ ਨੇ।
ਉਹੀ ਤੇ ਗੱਲ ਹੈ ਨਾ, ਆਮ ਜਨਤਾ ਨੇ ਜਦੋਂ ਸਟਾਰ ਬਣਾਇਆ ਤਾਂ ਤੁਸੀਂ ਆਮ ਜਨਤਾ ਦੀ ਗੱਲਾਂ ਕਿਉਂ ਨਹੀਂ ਕਰਦੇ? ਮੈਂ ਕਈ ਵਾਰ ਬੰਦਿਆਂ ਨੂੰ ਦੇਖਿਆ ਲਾਈਵ ਆ ਜਾਂਦੇ ਨੇ, ਲਾਈਵ ਆ ਕੇ ਹਾਂਜੀ ਭਾਜੀ ਕਿਵੇਂ ਹੋ, ਫਲਾਣਾ ਆ ਧਮਕਾਣਾ ਹੈ। ਲਾਈਵ ਦੇ ਵਿੱਚ ਤੇ ਯਾਰ ਹਰੇਕ ਕੋਈ ਬੋਲ ਦੇਗਾ, ਨਾਮ ਨਹੀਂ।
ਜੀ ਜੀ
ਹੁਣ ਤੁਸੀਂ ਹੋ Jassa Chauhan, ਤੁਹਾਡਾ ਨਾਮ ਪਤਾ ਠੀਕ ਆ, ਤੁਹਾਡੇ ਵਾਸਤੇ ਔਖਾ ਹੁੰਦਾ ਵੀ ਹਰੇਕ ਬੰਦੇ ਦਾ ਨਾਮ ਆਪਾਂ ਨੇ ਲੈਣਾ ਔਖਾ ਹੋ ਜਾਂਦਾ ਹੈ ਨਿਕਲਣ ਦੀ ਸਪੀਡ।
ਬਿਲਕੁਲ ਬਿਲਕੁਲ, ਕਿਉਂਕਿ ਬੜੀ ਸਪੀਡ ਹੁੰਦੀ ਹੈ ਵੀਰੇ ਨਿਕਲਣ ਦੀ, ਮੈਸੇਜ ਨਿਕਲ ਜਾਂਦੇ ਮਿੰਟੋ ਮਿੰਟ।
ਪਰ ਇਹ ਵੀ ਕਿਸੇ ਦਾ ਵੈਸੇ ਆਪਾਂ ਨਾਮ ਬੋਲਤਾ ਵੀ ਹਾਂ ਜਾਨ ਕਿਵੇਂ ਆ, ਹੈਪੀ ਜਾਨ ਹੋ ਗਿਆ, Jassa ਜਾਨ ਹੋ ਗਿਆ, ਜੇ ਇੱਦਾਂ ਕਰਦਾ ਤੇ ਮੈਨੂੰ ਲੱਗਦਾ ਵੀ ਉਹ ਬੰਦਾ ਹੋਰ ਤੁਹਾਡੇ ਨਾਲ ਕਨੈਕਟ ਹੋਣਾ ਸਟਾਰਟ ਹੋ ਜਾਏਗਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਵੀਰੇ ਮੈਂ ਕਹਿੰਦਾ ਮੇਰੀ ਮੈਂ ਜਦੋਂ ਇਸ ਲਾਈਨ ਤੇ ਜਦੋਂ ਲੱਖ ਫੋਲੋਵਰ ਪਾਰ ਕੀਤਾ ਸੀ ਨਾ ਜਦੋਂ, ਉਦੋਂ ਸਭ ਤੋਂ ਜ਼ਿਆਦਾ ਮੈਨੂੰ ਪਿਆਰ ਕਰਨ ਵਾਲੇ ਕਿਹੜੇ ਸੀਗੇ? ਜਿਨ੍ਹਾਂ ਨੂੰ ਮੈਂ ਜਿਨ੍ਹਾਂ ਨਾਲ ਮੈਂ ਗੱਲ ਕਰਦਾ ਸੀ, ਜਿਨ੍ਹਾਂ ਦਾ ਮੈਂ ਰਿਪਲਾਈ ਕਰਦਾ ਸੀਗਾ।
ਹੂੰ ਜੀ।
ਮੈਨੂੰ ਜਦੋਂ ਉਹਨਾਂ ਨੇ ਮੈਸੇਜ ਕਰਨਾ, ਮੈਨੂੰ ਕਈ ਖਾਸ ਕਰਕੇ ਬਾਈ ਮੈਨੂੰ ਬਾਹਰਲੇ ਮੈਸੇਜ ਜ਼ਿਆਦਾ ਆਉਂਦੇ, ਸਾਊਥ ਦੇ ਹੋ ਗਏ, ਆਪਣੇ ਪੂਨੇ ਦੇ ਹੋ ਗਏ ਜਾਂ ਰਾਜਸਥਾਨ ਦੇ ਹੋ ਗਏ।
ਹੂੰ
ਪੰਜਾਬ 'ਚ ਕਈ ਲੋਕ ਮੈਨੂੰ ਪੰਜਾਬ ਦਾ ਸਮਝਦੇ ਨਹੀਂ ਆ ਮੇਰੇ ਲੁੱਕ ਦੇ ਅਕੋਰਡਿੰਗ, ਲੇਕਿਨ ਹੁਣ ਬਹੁਤ ਲੋਕਾਂ ਨੂੰ ਪਤਾ ਆ।
ਹੂੰ
ਹੁਣ ਇੱਕ ਤੁਸੀਂ ਇਨਫਲੂਐਂਸਰ ਦੀ ਗੱਲ ਕਰਦੇ ਪਏ ਹੋ ਨਾ ਬਾਈ, ਮੈਂ ਤੁਰਿਆ ਜਾ ਰਿਹਾ, ਸਾਹਮਣੇ ਕੋਈ ਇਨਫਲੂਐਂਸਰ ਆ ਗਿਆ ਕੋਈ, ਮੈਨੂੰ ਵੀ ਪਤਾ ਮੈਂ ਕੌਣ ਆ, ਉਹਨੂੰ ਵੀ ਪਤਾ ਸਾਹਮਣੇ ਕੌਣ ਆ ਜਾਂ ਉਹ ਕੌਣ ਆ, ਤੇ ਐ ਖਲੋ ਜਾਣਗੇ ਸਾਹਮਣੇ ਕਿ ਉਹ ਮੈਨੂੰ ਆ ਕੇ ਬੁਲਾਊਗਾ।
ਹੂੰ
ਬਾਈ ਜੇ ਕਿਸੇ ਨੂੰ ਆਪਾਂ ਪਿਆਰ ਕਰਦੇ, ਸਤਿਕਾਰ ਕਰਦੇ ਆ ਨਾ, ਤੇ ਸਾਨੂੰ ਜੱਫੀ ਪਾਉਣ 'ਚ ਕੋਈ ਹਰਜ ਨਹੀਂ ਹੁੰਦਾ, ਤੇ ਉਹ ਦੂਣਾ ਹੋ ਜਾਂਦਾ ਬਾਈ ਬੰਦਾ ਜਿਹਨੂੰ ਆਪਾਂ ਸਾਨੂੰ ਜਿਹੜਾ ਸਾਨੂੰ ਪਿਆਰ ਕਰਦਾ ਨਾ। ਕਈ ਬੰਦੇ ਬਾਈ ਵੀਰੇ ਇਸ ਤਰ੍ਹਾਂ ਦੇ ਕਈ ਮੈਸੇਜ ਇਸ ਤਰ੍ਹਾਂ ਦੇ ਹੁੰਦੇ ਆ, ਕਈ ਪਤਾ ਕੀ ਕਹਿੰਦੇ ਆ, ਵੀਰੇ ਇੱਕ ਵਾਰੀ ਤੁਹਾਡਾ ਰਿਪਲਾਈ ਆ ਜੇ ਅਸੀਂ ਆਪਣੇ ਆਪ ਨੂੰ ਬੜਾ ਉਹ ਸਮਝਾਂਗੇ। ਤੇ ਬਾਈ ਅਸੀਂ ਪੂਰੀ ਚੈਟ ਕਰਦੇ ਉਹਨਾਂ ਦੇ ਨਾਲ।
ਕਿ ਜੇ ਖੁਸ਼ੀ ਮਾਲਕ ਨੇ ਉਹਨੂੰ ਦਿੱਤੀ ਹੈ ਨਾ, ਤਾਂ ਉਹਨੂੰ ਵਧੀਆ ਮਿਲੇ ਖੁਸ਼ੀ। ਭਾਈ ਮੈਨੂੰ ਸਪੋਰਟ ਕਰਨ ਵਾਲੇ ਆ, ਹੁਣ ਮੈਂ ਆਪਣੇ ਸਪੋਰਟਰਾਂ ਨਾਲ ਗੱਲ ਹੀ ਨਹੀਂ ਕਰੂੰਗਾ ਤਾਂ ਅਗਲਾ ਕਹੂਗਾ ਜਾ ਤੁਰਿਆ ਜਾ ਯਾਰ।
ਹੂੰ।
ਇੱਕ ਵਾਰੀ ਹੋ ਜਾਊਗਾ, ਦੋ ਵਾਰੀ ਹੋ ਜਾਊਗਾ, ਤਿੰਨ ਵਾਰੀ ਹੋ ਜਾਊਗਾ। ਬੜੇ ਬੜੇ ਬੰਦੇ ਆ ਬਾਈ ਜਿਹੜੇ ਰਿਪਲਾਈ ਨਹੀਂ ਕਰਦੇ, ਮੈਂ ਸਾਫ਼ ਸਾਫ਼ ਕਹਿ ਰਿਹਾ, ਰਿਪਲਾਈ ਨਹੀਂ ਕਰਦੇ। ਉਹ ਇਹ ਸਮਝਦੇ ਆ ਜੇ ਮੈਂ ਅੱਜ ਰਿਪਲਾਈ ਕਰੂੰਗਾ ਤੇ ਮੇਰੀ ਇਮੇਜ ਘਟੂਗੀ। ਬਾਈ ਵੱਧਦੀ ਆ, ਇਮੇਜ ਵੱਧਦੀ ਆ।
ਵੱਧਦੀ ਹੈ।
ਤੁਸੀਂ ਕਿਸੇ ਨਾਲ ਗੱਲ ਕਰ ਲੋਗੇ ਨਾ, ਉਹਨੇ ਕਹਿਣਾ ਬਾਈ ਇਹ ਆ ਬੰਦਾ ਜਿਹਨੇ ਸਾਰਿਆਂ ਚੋਂ ਮੈਨੂੰ ਚੁਣਿਆ, ਮੇਰੇ ਨਾਲ ਗੱਲ ਕੀਤੀ। ਬਾਈ ਸਾਰਿਆਂ ਨਾਲ ਗੱਲ ਨਹੀਂ ਕਰ ਪਾਉਂਦੇ, ਮੈਂ ਵੀ ਕਹਿੰਦਾ ਬੜੇ ਮੈਸੇਜ ਹੁੰਦੇ ਆ ਆਪਾਂ, ਪਰ ਜਿਹੜੇ ਜ਼ਰੂਰੀ ਆ ਆਪਾਂ ਉਹਨਾਂ ਨਾਲ ਤਾਂ ਗੱਲ ਕਰ ਸਕਦੇ ਨਾ। ਬੜੇ ਮੈਸੇਜ ਇਸ ਤਰ੍ਹਾਂ ਦੇ ਹੁੰਦੇ ਆ ਕਿ ਇੰਨੇ ਇੰਨੇ ਵਧੀਆ ਮੈਸੇਜ ਆਏ ਹੁੰਦੇ ਨਾ ਕਈ, ਵੀਰੇ ਇੱਕ ਵਾਰੀ ਗੱਲ ਕਰ ਲਓ, ਇੱਕ ਵਾਰੀ। ਬਈ ਮੈਂ ਤਾਂ ਵੀਡੀਓ ਕਾਲ ਤੇ ਵੀ ਬੜੀ ਗੱਲ ਕੀਤੀ ਲੋਕਾਂ ਨਾਲ। ਇਹ ਤਾਂ ਮੈਂ ਹੁਣ ਸਟੋਰੀਆਂ ਪਾਉਣੀਆਂ ਬੰਦ ਕੀਤੀਆਂ ਆ, ਨਹੀਂ ਤੇ ਪਤਾ ਨਹੀਂ ਮੈਂ ਕਿੰਨੀ ਸਟੋਰੀ ਪੈਂਦੀ ਸੀ ਸਕਰੀਨਸ਼ਾਟ ਲੈ ਕੇ। ਵੀਰੇ ਇੱਕ ਸਕਰੀਨਸ਼ਾਟ ਹੀ ਲੈਣਾ ਆ, ਕਿੰਨੀ ਖੁਸ਼ੀ ਦੀ ਗੱਲ ਹੁੰਦੀ ਆ ਕਿ ਮੈਨੂੰ ਕੀ ਫਰਕ ਪੈਣਾ ਯਾਰ, ਮੈਂ ਵੀਡੀਓ ਚੋਂ ਵੀਡੀਓ ਕਾਲ ਚੁੱਕ ਕੇ ਮੈਂ ਕਹਿ ਦਾਂਗਾ ਤਾਂ ਕਰ ਲਓ ਸਕਰੀਨਸ਼ਾਟ ਜੀ, ਤੇ ਜਦੋਂ ਉਹਨੇ ਸਕਰੀਨਸ਼ਾਟ ਦੀ ਸਟੋਰੀ ਪਾਣੀ ਹੈ ਨਾ, ਤੇ ਪਤਾ ਨਹੀਂ ਥੱਲੇ ਕੀ ਕੁਛ ਲਿਖ ਕੇ ਪਾਣਾ ਉਹਨੇ, ਤੇ ਕਿੰਨੀ ਖੁਸ਼ੀ ਦੀ ਗੱਲ ਆ।
ਹੂੰ। ਹੂੰ।
ਮੈਂ ਇਹੀ ਬਾਈ ਸਾਰਿਆਂ ਨੂੰ ਕਹਿਣਾ ਆ, ਜਿਹੜਾ ਮੇਰੇ ਟੱਚ 'ਚ ਆ, ਜਿਹੜਾ ਮੇਰੇ ਲਿੰਕ 'ਚ ਆ, ਮੈਂ ਇਹੀ ਕਹਿਣਾ ਵੀਰੇ ਕੋਈ ਫਰਕ ਨਹੀਂ ਪੈਂਦਾ। ਅੱਜ ਤੁਸੀਂ ਇਹਨਾਂ ਦੇ ਸਿਰ ਤੇ ਹੀ ਹੋ, ਜੇ ਇਹ ਚਾਹੁਣ ਤੇ ਚੜਾ ਸਕਦੇ ਆ, ਜੇ ਚਾਹੁਣ ਤੇ ਲਾਹ ਸਕਦੇ ਆ।
ਸੋਨਾ ਬੜਾ ਪਾਇਆ ਹੋਇਆ ਬਾਈ ਤੁਸੀਂ ਮਥੂਟ ਫਿਨਕੋਰਪ ਬੈਂਕ ਵਾਲਿਆਂ ਦੇ ਨਾਲ, ਮੈਨੂੰ ਲੱਗਦਾ ਸ਼ੇਅਰ ਪੱਕੇ ਨੇ।
ਸੋਨੇ ਦਾ ਵੀਰੇ ਪਤਾ ਕੀ ਹੈ, ਸੋਨੇ ਦਾ ਨਾ ਸ਼ੌਂਕ ਸ਼ੁਰੂ ਤੋਂ ਹੀ ਹਰ ਇੱਕ ਦਾ ਸ਼ੌਂਕ ਹੁੰਦਾ ਆ।
ਕਹਿੰਦੇ ਤੁਹਾਨੂੰ ਗੋਲਡ ਗੋਲਡ ਵਾਲੇ, ਗੋਲਡ ਬੋਏ ਵਾਲਿਆਂ ਦਾ ਵੀ ਮੈਸੇਜ ਆਉਂਦੇ ਨੇ।
ਹਾਂਜੀ ਹਾਂਜੀ, ਉਹ ਭਾਈ ਆ, ਉਹ ਬੜੇ, ਉਹ ਵੀ ਸਾਡੇ
ਕਿਤੇ ਉਹਨਾਂ ਨੂੰ ਤਾਂ ਨਹੀਂ ਕਹਿੰਦੇ ਵੀ ਹਾਂ ਯਾਰ ਇੰਨਾ ਪਾਇਆ ਸਾ, ਕਿਤੇ ਜ਼ਿਆਦਾ ਵਜਨ ਨਹੀਂ, ਮੈਨੂੰ ਦੇ ਦਿਓ?
ਵੀਰੇ ਉਹ ਗੋਲਡ ਕਿੰਗ ਬ੍ਰਦਰ ਤੇ ਚਲੋ ਸਾਡੇ ਅੱਡੇ ਜਿਹੜੇ ਸੰਨੀ ਨਾਨਾ ਸਾਹਿਬ ਆ, ਉਹਨਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ।
ਹਾਂਜੀ।
ਉਹਨਾਂ ਦੀ ਮੇਰੇ ਫਾਦਰ ਸਾਹਿਬ ਜਦੋਂ ਹੋਏ, ਗੱਲਬਾਤ ਸਾਡੀ ਉਦੋਂ ਵੀ ਹੋਈ, ਤੇ ਉਹ ਸਗੋਂ ਮੈਨੂੰ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਤੂੰ ਅਰੇਂਜ ਕਰ, ਅਸੀਂ ਤੈਨੂੰ ਮਿਲਣ ਆਉਣਾ ਆ, ਪੰਜਾਬ ਅੰਮ੍ਰਿਤਸਰ ਆਉਣਾ।
ਹਾਂਜੀ।
ਮੈਂ ਕਿਹਾ ਬਾਈ ਮੈਂ ਅਰੇਂਜ ਨਹੀਂ ਕਰ ਸਕਦਾ, ਤੁਸੀਂ ਜਿਸ ਤਰ੍ਹਾਂ ਆਉਣਾ ਹੈ ਤੇ ਸ਼ਹਿਰ ਬੰਦ ਕਰਾਉਣਾ ਪੈਣਾ ਹੈ ਹਨਾ।
ਹਾਂ।
ਫਿਰ ਮੈਂ ਚਲੋ ਹੁਣ ਸਾਡਾ ਜਾਣ ਦਾ ਪਲਾਨ ਬਣਦਾ ਪਿਆ ਵਾ, ਬਾਬਾ ਸੁੱਖ ਰੱਖੇ, ਅਸੀਂ ਜਲਦੀ ਮੀਟਿੰਗ ਕਰਾਂਗੇ ਉਹਨਾਂ ਨਾਲ।
ਅੱਛਾ ਬਾਈ, ਪ੍ਰੋਗਰਾਮ ਦਾ ਸਮਾਂ ਹੋ ਚੁੱਕਿਆ ਹੈ। ਜਾਂਦੇ ਜਾਂਦੇ ਜੇਕਰ ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ ਤਾਂ ਪਲੀਜ਼।
ਬਾਈ ਸੁਨੇਹਾ ਹੀ ਸਾਰਿਆਂ ਨੂੰ ਦਵਾਂਗੇ, ਸਾਰਿਆਂ ਦਾ ਸਤਿਕਾਰ ਕਰੋ, ਸਾਰਿਆਂ ਨੂੰ ਪਿਆਰ ਕਰੋ, ਜਿਹੜਾ ਜਿਸ ਪਲੇਟਫਾਰਮ ਤੋਂ ਉੱਠਿਆ ਉਹਨੂੰ ਕਦੇ ਨਾ ਭੁੱਲੋ। ਹਰ ਇੱਕ ਨੂੰ ਦਿਲ 'ਚ ਰੱਖੋ, ਪਿਆਰ ਰੱਖੋ ਤੇ ਨਫ਼ਰਤਬਾਜ਼ੀ ਬੰਦ ਕਰੋ ਤੇ ਹਰ ਇੱਕ ਨਾਲ ਗੱਲ ਕਰਨੀ ਸ਼ੁਰੂ ਕਰੋ। ਜੇ ਤੁਹਾਨੂੰ ਸਾਰੇ ਪਿਆਰ, ਇਨਫਲੂਐਂਸਰ ਤੁਸੀਂ ਬਣੇ ਹੋ ਲੋਕਾਂ ਕਰਕੇ, ਤੇ ਸਾਰਿਆਂ ਨਾਲ ਗੱਲਬਾਤ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, thank you so much.
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। So Jassa Chauhan, Jaspreet Singh ਇਹਨਾਂ ਦਾ ਅਸਲੀ ਨਾਮ ਆ, ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਨੇ Jassa Chauhan. ਕਿਵੇਂ ਲੱਗਦੀਆਂ ਨੇ ਬਾਈ ਦੀਆਂ ਵੀਡੀਓਜ਼, ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ, ਜਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ। ਇਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਤੁਹਾਨੂੰ ਹੋਰ ਗੈਸਟਾਂ ਦੇ ਨਾਲ ਮਿਲਾਵਾਂਗੇ। ਜੇਕਰ ਤੁਸੀਂ ਕਿਸੇ ਦੀ ਡਿਮਾਂਡ ਕਰਦੇ ਹੋ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਇਸ ਗੈਸਟ ਨੂੰ ਬੁਲਾਈਏ ਤਾਂ ਸਾਨੂੰ ਜਰੂਰ ਕਮੈਂਟ ਬਾਕਸ ਕਰਕੇ ਦੱਸੋ। ਧੰਨਵਾਦ, ਸਤਿ ਸ਼੍ਰੀ ਅਕਾਲ।